ਮੌਕੇ ਤੇ ਮੈਂ ਪੁੱਛ ਰਿਹਾ ਸੀਗਾ, ਕੀ ਪੁੱਛਣਾ ਸੀਗਾ? ਉਸ ਨੂੰ ਕਿਵੇਂ ਵੇਖਦੇ ਹੋ?
ਸੰਗਤਾਂ ਵਿੱਚ ਵਰਤੇ, ਜੋ ਜੀ ਛਕੇ, ਸਵਾਸ ਸਵਾਸ ਆਪ ਜੀ ਦਾ ਨਾਮ ਜਪੇ, ਅਰਦਾਸਾਂ ਜੋਦੜੀਆਂ ਪ੍ਰਵਾਨ ਕਰਦੇ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸ਼ਹੀਦੀ ਪੁਰਬ ਤੇ ਜਿਹੜਾ ਹੈ ਪੰਜਾਬ ਸਰਕਾਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਇਹ ਇੱਕ ਮਹੀਨਾ ਭਰ ਜਿਹੜਾ ਹੈ ਕੀਰਤਨ ਦਰਬਾਰ ਸਜਣਗੇ, ਸਮਾਗਮ, ਧਾਰਮਿਕ ਸਮਾਗਮ ਜਿਹੜੇ ਨੇ ਉਹ ਰਖਾਏ ਜਾ ਰਹੇ ਨੇ, ਨਗਰ ਕੀਰਤਨ ਜਿਹੜੇ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਿਕਲਣਗੇ। ਉਸੇ ਕੜੀ ਨੂੰ ਅੱਗੇ ਤੋਰਦੇ ਹੋਏ ਪਟਿਆਲੇ ਸ਼ਹਿਰ ਦੇ ਵਿੱਚ ਸਿੱਖ ਸੰਗਤ ਜਿਹੜੀ ਹੈ ਉਹਨਾਂ ਦੀ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇਹ ਚੌਂਕ ਜਿਹੜਾ ਹੈ ਮੋਤੀ ਬਾਗ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ, ਇੱਥੇ ਇੱਕ ਤਾਂ ਬਲਾਈਂਡ ਸਪੌਟ ਹੈ, ਤੁਸੀਂ ਦੇਖਿਆ ਵੀ ਇੱਥੇ ਐਕਸੀਡੈਂਟਸ ਬਹੁਤ ਹੁੰਦੇ ਸੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਦੂਜਾ ਇਹ ਚਾਹੁੰਦੇ ਸੀ ਇੱਕ ਸਾਡਾ ਜਿਹੜਾ ਸਿੰਬਲ ਹੈ, ਸਿੰਬਲ ਆਫ ਚੜ੍ਹਦੀ ਕਲਾ, ਸਿੰਬਲ ਆਫ ਸਿੱਖ ਰਿਲੀਜਨ, ਖੰਡਾ ਜਿਹੜਾ ਹੈ ਉਹ ਗੁਰੂ ਸਾਹਿਬ ਦਾ ਬਖਸ਼ਿਆ ਖੰਡਾ, ਉਹ ਇੱਥੇ ਸਥਾਪਿਤ ਕੀਤਾ ਜਾਏ। ਸੋ ਬੇਨਤੀ ਕੀਤੀ ਹੈ ਮੇਅਰ ਸਾਹਿਬ ਨੂੰ ਔਰ ਮੇਅਰ ਸਾਹਿਬ ਨੇ ਲਾਈਕ ਆਲਵੇਜ਼ ਬੜੀ ਮੈਗਨੈਨਿਮਿਟੀ ਨਾਲ ਬਿਨਾਂ ਕੋਈ ਦੂਜੀ ਸੋਚ ਰੱਖਦੇ ਉਹਨਾਂ ਨੇ ਕਿਹਾ ਵੀ ਬਿਲਕੁਲ ਹੋਣਾ ਚਾਹੀਦਾ, ਇਹ ਤਾਂ ਸਰਬੱਤ ਦੇ ਭਲੇ ਦੇ ਕਾਰਜ ਨੇ ਤੇ ਗੁਰੂ ਸਾਹਿਬ ਆਪ ਸਹਾਈ ਹੁੰਦੇ ਨੇ। ਤੇ ਅੱਜ ਅਸੀਂ ਸਾਰੇ ਰਲ ਕੇ ਇੱਥੇ ਅਰਦਾਸ ਉਪਰੰਤ ਜਿਹੜਾ ਇੱਥੇ ਖੰਡਾ ਚੌਂਕ ਜਿਹੜਾ ਹੈ ਇੱਥੇ ਸਥਾਪਿਤ ਕਰਨ ਜਾ ਰਹੇ ਹਾਂ। ਮੈਂ ਸਾਰੀ ਸਿੱਖ ਸੰਗਤਾਂ ਨੂੰ, ਸਾਰੇ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਹੜਾ ਹੈ ਅੱਜ ਦੇ ਇਸ ਦਿਨ ਦੀ ਜਿਹੜੀ ਹੈ ਮੈਂ ਮੁਬਾਰਕਬਾਦ, ਵਧਾਈ ਵੀ ਦਿੰਦਾ ਹਾਂ ਵੀ ਸ਼ਹਿਰ ਦੇ ਵਿੱਚ ਜਿਹੜਾ ਹੈ ਕਿ ਸਮਾਰਕ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ, ਕਹੋ ਨਾਨਕ ਨਾਉ ਨ ਜਾਣੈ ਮੇਰਾ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ।
ਜੀ, ਅੱਜ ਜਿਹੜਾ ਕਰਿਆ ਉਹਦੇ ਦਾ ਉਦਘਾਟਨ।
ਅੱਜ ਅਸੀਂ ਉਦਘਾਟਨ ਕਰ ਰਹੇ ਹਾਂ, ਉਰੇ ਖੰਡਾ ਚੌਂਕ ਬਣਾ ਰਹੇ ਹਾਂ, ਕਿਉਂਕਿ ਬਲਾਈਂਡ ਏਰੀਆ ਸੀਗਾ, ਕੀ ਕਹਿੰਦੇ, ਜਿਹੜੀ ਰੋਡ ਸੀਗੀ, ਉਸ ਕਰਕੇ ਨਾਲੇ 350 ਸਾਲਾ ਅਸੀਂ ਪਟਿਆਲੇ ਦੇ ਵਿੱਚ ਮਨਾ ਰਹੇ ਹਾਂ। ਸਾਰੇ ਪੰਜਾਬ, ਸਾਰੇ ਹਿੰਦੁਸਤਾਨ ਦੇ ਜਿਹੜੇ ਪੰਜਾਬੀ ਰਹਿੰਦੇ, ਜਿੱਥੇ ਵੀ ਰਹਿ ਰਹੇ ਹੈ, ਸਿੱਖ ਨਾਮ ਲੇਵਾ ਤੇ ਹਿੰਦੂ ਨਾਮ ਲੇਵਾ ਸਾਰੇ ਹੀ ਮੰਨਦੇ ਸੀਗੇ। ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਅਸੀਂ ਉਰੇ ਕੀਰਤਨ ਵੀ ਕਰਾ ਰਹੇ ਹਾਂ ਔਰ ਜਿਹੜੇ ਸਾਰੇ ਪ੍ਰੋਗਰਾਮ ਹੈ, ਕਾਰਪੋਰੇਸ਼ਨ ਆਪਣੇ ਵੱਲੋਂ ਨਾਲ ਖੜ੍ਹੀ ਹੈ। ਮੇਰੇ ਨਾਲ ਮੇਰੇ ਐਮਐਲਏ ਸਾਹਿਬ, ਕੌਂਸਲਰ ਸਾਹਿਬਾਨ ਸਾਰੇ ਹੀ ਅਸੀਂ ਨਾਲ ਮੌਜੂਦ ਹੈ ਔਰ ਅਸੀਂ ਪਟਿਆਲਾ ਨੂੰ ਬਿਹਤਰ ਬਣਾਵਾਂਗੇ, ਖੁਸ਼ਹਾਲ ਪਟਿਆਲਾ, ਬਹੁਤ ਵਧੀਆ ਪਟਿਆਲਾ ਬਣਾਵਾਂਗੇ ਔਰ 350 ਸਾਲ।
ਮੇਅਰ ਸਾਹਿਬ, ਇੱਕ
ਕੋਈ ਖਾਸ ਮਟੀਰੀਅਲ ਲੱਗ ਰਿਹਾ ਜੀ ਇਸ ਖੰਡਾ ਚੌਂਕ ਦੇ ਵਿੱਚ? ਖਾਸ ਮਟੀਰੀਅਲ?
ਸਟੀਲ ਦਾ ਹੁੰਦਾ ਜੀ, ਇੰਪੋਰਟ ਦਾ ਸਟੀਲ ਹੁੰਦਾ ਹੈ, ਜਿਹੜਾ ਕਿ ਚਮਕ 'ਚ ਰਹਿੰਦਾ ਹੈ ਔਰ ਕਾਰਪੋਰੇਸ਼ਨ ਆਪਣੇ ਵੱਲੋਂ ਤਨਦੇਹੀ ਨਾਲ ਇਹ ਕੰਮ ਕਰਾ ਰਹੀ ਹੈ।
ਸਰ, ਇਹਦੀ ਮਾਨ ਮਰਿਆਦਾ ਦਾ ਹੀ ਇਹਦੀ ਸਾਂਭ ਸੰਭਾਲ ਕੌਣ ਕਰੇਗਾ?
ਦੇਖੋ, ਮੋਤੀ ਬਾਗ ਸਾਹਿਬ ਗੁਰਦੁਆਰਾ ਨਾਲ ਹੈ, ਸੰਗਤ ਕਰਦੀ ਹੁੰਦੀ ਹੈ ਹਮੇਸ਼ਾ ਜਿਹੜੇ ਵੀ ਧਾਰਮਿਕ ਸਥਾਨ।
ਨਹੀਂ, ਨਗਰ ਨਿਗਮ ਵੱਲੋਂ ਤਾਂ ਉਹਦੀ ਸਾਂਭ ਸੰਭਾਲ ਤਾਂ ਹੋ ਜੇ।
ਨਗਰ ਨਿਗਮ ਵੀ ਐਮਐਲਏ ਸਾਹਿਬ ਨੇ ਪਹਿਲਾਂ ਦੱਸਿਆ, ਐਮਐਲਏ ਸਾਹਿਬ ਦੇ ਟਾਈਮ ਤੇ ਲੱਗੇ ਸੀ ਖੰਡਾ ਚੌਂਕ, ਉਹਨਾਂ ਨੇ ਦੱਸਿਆ ਹੈਗਾ।
ਦੁੱਖ ਨਿਵਾਰਨ ਸਾਹਿਬ ਦੇਖ ਲਓ।
ਅਸੀਂ ਹਾਂ, ਭਾਵਨਾਵਾਂ ਦੀ ਠੇਸ ਹੋ ਰਹੀ ਹੈ।
ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ ਲੋਕਾਂ ਦੇ।
ਖਰਚਾ ਹੈ ਜੀ ਇਹਦਾ?
10 ਲੱਖ ਦਾ ਐਸਟੀਮੇਟ ਹੈ, ਇਹ 10 ਲੱਖ ਤੋਂ ਉੱਪਰ ਵੀ ਜਾਏਗਾ, ਕੋਈ ਦਿੱਕਤ ਨਹੀਂ ਹੈਗਾ। ਧਾਰਮਿਕ ਸਥਾਨ ਹੈ, ਕੋਈ ਐਸੀ ਗੱਲ ਨਹੀਂ। ਕਾਰਪੋਰੇਸ਼ਨ ਹਮੇਸ਼ਾ ਧਾਰਮਿਕ ਕੰਮਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਕਰਾਂਦੀ।